ਆਹ ਦੇਖੋ ਜੀ, ਹੁਣ ਲੱਗ ਗਿਆ ਪੈਪ ਬਾਹਰ ਨਿਕਲਣ। ਪੈਪ ਹੁਣ ਜਾ ਰਿਹਾ ਵਾ ਬਾਹਰ, ਬਣ ਗਿਆ ਪੈਪ ਨੰਬਰ 1। ਇੱਕ ਨੰਬਰ ਪੈਪ ਬਣਦਾ ਵਾ ਪੂਰਾ ਵਧੀਆ। ਉਹ ਕ੍ਰੇਨ ਚੱਕ ਰਹੀ ਆ ਤਾਂਹ, ਔਰ ਆ ਮਾਰਨ ਆਉਂਦੇ ਆ, ਕ੍ਰੇਨ ਚੱਕ ਰਹੀ ਆ। ਤੁਰ ਪਈ ਕ੍ਰੇਨ, ਦੇਖੋ ਤੁਰੀ ਜਾਂਦੀ ਆ ਨਾ ਜੀ ਕ੍ਰੇਨ ਹੁਣ। ਇਹ ਆਪਣੇ ਪੰਜਾਬੀ ਬੰਦੇ ਕੰਮ ਕਰਦੇ ਆ ਇੱਥੇ। ਪੰਜਾਬੀ ਮੁੰਡਿਆਂ ਦਾ ਠੇਕਾ ਲਿਆ ਹੋਇਆ ਵਾ। ਜਿਹੜੇ ਬੰਦੇ ਕਹਿੰਦੇ ਆ ਨਾ ਵੀ ਕੰਮ ਨਹੀਂ ਹੈਗਾ, ਕੰਮ ਬਹੁਤ ਆ ਭਾਈ, ਪੰਜਾਬ ਦੇ ਵਿੱਚ ਹੀ ਰਹਿ ਕੇ ਕੰਮ ਜਿਹਨੇ ਕਰਨਾ ਹੋਵੇ। ਇਹ ਪੰਜਾਬੀ ਮੁੰਡੇ ਆ, ਪੰਜਾਬੀ ਆ ਸਾਰੇ ਕੰਪਨੀ ਦੇ ਵਿੱਚ। ਪੰਜਾਬੀ ਪੈਪ ਬਣਾਉਂਦੇ ਆ, ਪੰਜਾਬੀ ਲੋਡ ਕਰਦੇ ਆ। ਪੈਪ ਵੀ ਇੱਕ ਨੰਬਰ ਬਣਾਉਂਦੇ ਨੇਗੇ। ਆਹ ਦੇਖੋ, ਲਾਹ ਤਾ ਪੈਪ ਹੁਣ। ਹੁਣ ਉਹਦੇ ਕੁੰਡੇ ਖੋਲ੍ਹ ਤੇ ਉਹਨੇ, ਤੇ ਹੁਣ ਉਹਨੇ ਚੱਕ ਦੇਣਾ ਪੈਪ ਤਾਂਹ। ਤੇ ਆਹ ਦੇਖੋ ਭਾਈ, ਤੁਰ ਪਿਆ ਪੈਪ। ਤੇ ਆਹ ਦੇਖੋ, ਨਿਕਲਿਆ ਨੀ ਪੈਪ, ਨਿਕਲ ਜਾਂਦਾ ਉਹਦੇ। ਉਹ ਬਣ ਗਿਆ ਪੈਪ ਨੰਬਰ 1, ਇੱਕ ਨੰਬਰ। ਐਂ ਪੈਪ ਬਣੀ ਜਾਂਦੇ ਆ ਭਾਈ ਕੰਪਨੀ ਦੇ ਵਿੱਚ।